ਹਾਂਜੀ ਮਿੱਤਰ ਪਿਆਰੋ, ਕੀ ਹਾਲ ਚਾਲ ਹੈ? ਸਵਾਗਤ ਹੈ ਸਾਰਿਆਂ ਦਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਮਿੱਤਰੋ ਤੜਕੇ ਦਾ ਪਹਿਲਾਂ ਤਾਂ ਟਾਈਮ ਦੇਖੋ 4:13 ਤੇ ਹੁਣ ਆਪਾਂ ਤਿਆਰ ਸੀਗੇ। ਤੇ ਹੁਣ ਤੁਹਾਨੂੰ ਵੀ ਪਤਾ ਬਰਸੜੀਆਂ ਚੱਲ ਰਹੀਆਂ ਨੇ, ਉਸ ਕਰਕੇ ਤੜਕੇ ਤੜਕੇ ਆਪਾਂ ਜਾਵਾਂਗੇ ਹੁਣ ਕਾਲੇ ਕੀ ਮੇਲੇ ਤੇ ਜਾ ਕੇ ਆਉਣਾਗਾ। ਤੇ ਆਪਣੇ ਨੇੜੇ ਹੀ ਆ ਇੱਥੋਂ 16-17 ਕਿਲੋਮੀਟਰ ਹੈਗਾ ਲੌਂਗੋਵਾਲ ਤੋਂ। ਤੇ ਹੁਣ ਆਪਣੀ ਤਿਆਰੀ ਹੈਗੀ, ਰਾਤ ਤੇਲ ਤੂਲ ਪਵਾ ਕੇ ਰੱਖ ਲਿਆ ਸੀ ਕਿਉਂਕਿ ਸਵੇਰੇ ਸੁਨੇਹਾ ਤੁਰਨਾ ਤਾਂ ਤੇਲ ਤੂਲ ਦਾ ਦਿੱਕਤ ਆ ਜਾਂਦੀ ਹੈ। ਤੇ ਬਾਕੀ ਆਪਣੀ ਤਿਆਰੀ ਆ ਮਿੱਤਰੋ, ਹੁਣ ਆਪਾਂ ਚੱਲਦੇ ਹੈਗੇ, 5-7 ਮਿੰਟਾਂ ਤੱਕ ਆਪਾਂ ਨੇ ਤੁਰਨਾ ਗਾ ਤੇ ਤੁਹਾਨੂੰ ਵੀ ਕਰਾਉਣੇ ਨਾਲ ਦਰਸ਼ਨ ਤੇ ਮੇਲਾ ਦਿਖਾਉਣਾ ਹੈਗੇ ਸਵੇਰੇ ਦਾ ਕੀ ਮਾਹੌਲ ਚੱਲ ਹੁੰਦਾ, ਕਿਉਂਕਿ ਹਜੇ ਹਨੇਰਾ ਗਾ ਬਾਰੀ ਤੇ ਦਿਨ ਦਾ ਵੀ ਹੋ ਜਾਊਗਾ 6-7 ਵਜੇ ਨੂੰ ਤਾਂ ਆਪਾਂ ਕਰਨਾ ਹੀ ਹੁੰਦਾ ਵਾਪਸੀ। ਤੇ ਹੁਣ ਚੱਲਦੇ ਆਪਾਂ।
ਜੀ ਮਿੱਤਰੋ, ਕੇਰਾਂ ਆਪਾਂ ਚੱਲ ਪਏ ਉਰੋਂ ਤੇ ਆਪਾਂ ਹੁਣ ਕੇਰਾਂ ਜਾ ਰਹੇ ਆਂਗੇ ਲੋਹਾ ਖੇੜਾ, ਲੋਹਾ ਖੇੜਾ ਤੋਂ ਬੁੱਗਰਾਂ, ਬੁੱਗਰਾਂ ਤੋਂ ਸਿੱਧਾ ਕਾਲੇ ਕੀ ਇੱਧਰ ਚੱਲਾਂਗੇ। ਤੇ ਹੁਣ ਆਪਾਂ ਲੋਹਾ ਖੇੜੇ ਪਹੁੰਚਣ ਵਾਲੇ ਆਂਗੇ, ਲੌਂਗੋਵਾਲ ਤੋਂ ਆਪਾਂ ਤੁਰ ਪਏ ਸੀਗੇ ਤੇ ਹੁਣ ਜਾ ਰਹੇ ਹਾਂ ਹਨੇਰੇ ਹਨੇਰੇ, 4:30 ਹੋਣ ਵਾਲੇ ਨੇ ਜੀ ਮਿੱਤਰੋ। ਤੇ ਆਪਾਂ ਹੁਣ ਲੋਹਾ ਖੇੜਾ ਪਿੰਡ ਟੱਪ ਗਏ ਤੇ ਹੁਣ ਜਾ ਰਹੇ ਹਾਂ ਬੁੱਗਰਾਂ ਵੱਲ। ਬੁੱਗਰਾਂ ਵੀ ਇੱਥੋਂ ਥੋੜਾ ਹੀ ਦੂਰ ਦੂਰ ਹੈਗਾ ਤੇ ਲੋਹਾ ਖੇੜੇ ਦੀਆਂ ਪਿੰਡੀਆਂ ਚ ਆ ਗਏ ਆਪਾਂ, ਲਾਂਭਾ ਲਾਂਭਾ ਜਾਂਦੇ ਤੇ ਚੱਲਦੇ ਜਾ ਰਹੇ ਹਾਂ। 9 ਕਿਲੋਮੀਟਰ ਹੀ ਰਹਿ ਗਿਆ ਉਰੋਂ ਕਾਲੇ ਕੇ, ਆਪਣੇ 15 ਕੁ ਮਿੰਟਾਂ 'ਚ ਪਹੁੰਚ ਜਾਣਾ, ਫਿਰ ਤੁਹਾਨੂੰ ਦਿਖਾਉਣਾ ਮਾਹੌਲ ਚ। ਮਿੱਤਰੋ ਆਪਾਂ ਪਹੁੰਚ ਤਾਂ ਚੁੱਕੇ ਹਾਂ, ਪਰ ਇੱਥੇ ਵੀ ਬਾਜ਼ਾਰ ਸਾਰਾ ਹਜੇ ਬੰਦ ਪਿਆ ਹੈਗਾ। ਟਾਈਮ ਲਓ ਵੀ ਮਿੱਤਰੋ, ਮੱਥਾ ਆਪਾਂ ਨੇ ਟੇਕ ਲਿਆ ਤੇ ਮਿੱਟੀ ਵੀ ਕੱਢ ਲਈ।
ਨਾਲ ਨਾਲ ਮੱਥਾ ਟੇਕ ਟੇਕ ਕੇ ਥੱਲੇ ਆਈਆ ਕਰੋ ਵੀਰ ਬਣ ਕੇ, ਪੌੜੀਆਂ 'ਚ ਨਾ ਖੜਿਆ ਕਰੋ। ਜੈ ਮਾਤਾ ਦੀ। ਹੋਰ ਪਾਸ ਕਰਦਾ ਪੂਰੀਆਂ ਕਰੇ। ਜੈ ਮਾਤਾ ਦੀ। ਹੋਰ ਪਾਸ ਕਰਦਾ ਮਾਤਾ ਰਾਣੀ ਮਨੋਕਾਮਨਾ ਪੂਰੀਆਂ ਕਰੇ। ਜੈ ਮਾਤਾ ਦੀ। ਹੋਰ ਪਾਸ ਕਰਦਾ। ਜੈ ਮਾਤਾ ਦੀ।
ਮਹਾਮਾਈ ਖੁਸ਼ ਰੱਖੇ, ਭੰਡਾਰੇ ਭਰਪੂਰ ਰੱਖੇ, ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਜੈ ਮਾਤਾ ਦੀ।
ਭਾਈ ਸੇਵਾਦਾਰਾਂ ਨੂੰ ਬੇਨਤੀ ਹੈ ਕਿ ਜਿਹੜਾ ਜੋਤ ਜੋਤ ਪਹੁੰਚੋ ਭਾਈ।
ਆਪਣੇ ਉੱਧਰ ਮਾਤਾ ਦੇ ਮੰਦਰਾਂ 'ਚ ਤਾਂ ਟੇਕ ਲਿਆ ਮੱਥਾ। ਜਿਹੜੀ ਬਰਸੜੀ ਵਾਲੀ ਮਾਤਾ ਦਾ ਵੱਡੀ ਮਾਤਾ ਕੀ ਉਹ ਮੰਦਿਰ 'ਚ ਤਾਂ ਨਹੀਂ ਬਣਾਉਣ ਦਿੱਤੀ ਵੀਡੀਓ, ਦੂਜੀ 'ਚ ਬਣਾਈ ਆ। ਤੇ ਆਪਾਂ ਹੁਣ ਆਏ ਗੁਰਦੁਆਰਾ ਸਾਹਿਬ ਤੇ ਨਜ਼ਦੀਕ ਇੱਥੇ ਸਾਹਮਣੇ ਮਾਤਾ ਦਾ ਮੰਦਿਰ ਆ ਤੇ ਇੱਧਰ ਲਵੀ ਆ। ਤੇ ਹੁਣ ਇੱਥੇ ਵੀ ਦਰਸ਼ਨ ਕਰਦੇ ਆ, ਅਰਦਾਸ ਹੁੰਦੀ ਆ, ਚੱਲਦੇ ਆ ਆਪਾਂ, ਤੁਹਾਨੂੰ ਵੀ ਕਰਾਉਣੇ ਆ ਦਰਸ਼ਨ।
ਆਪਣਾ ਬਿਰਦ ਸੰਭਾਲੇ, ਹਾਥ ਦੇ ਰੱਖੇ ਆਪਣੇ ਕੋ, ਸਾਸ ਸਾਸ ਪ੍ਰਤਪਾਲੇ।
ਜੀ ਮਿੱਤਰੋ, ਦਰਸ਼ਨ ਮੇਲੇ ਕਰਦੇ ਹੋਏ ਗੁਰਦੁਆਰਾ ਸਾਹਿਬ ਦੇ ਤੇ ਘੁੱਟ ਘੁੱਟ ਚਾਹ ਦਾ ਕੱਪ ਵੀ ਸਾਂਝਾ ਕਰਿਆ। ਤੇ ਹੁਣ ਇਸ ਤੋਂ ਬਾਅਦ ਚੱਲਦੇ ਹਾਂ ਦੁਬਾਰੇ ਆਪਾਂ ਮਾਤਾ ਦੇ ਮੰਦਿਰ ਵੱਲ ਨੂੰ ਤੇ ਫੇਰ ਉੱਧਰੋਂ ਚੱਲਦੇ ਹਾਂ। ਕੋਈ ਥੋੜ੍ਹਾ ਥੋੜ੍ਹਾ ਹੁਣ ਦਿਨ ਵੀ ਚੜ੍ਹਨਾ ਸਟਾਰਟ ਹੋ ਗਿਆ, ਟਾਈਮ ਬਹੁਤ ਹੋ ਗਿਆ, 5 ਵੱਜ ਗਏ, 6 ਵੱਜ ਗਏ। ਤੇ ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਮਾਤਾ ਦੇ ਮੰਦਿਰ ਵੱਲ। ਉੱਧਰੋਂ ਮੋਟਰਸਾਈਕਲ ਖੜ੍ਹਾ ਤੇ ਆਪਾਂ ਉਸ ਤੋਂ ਬਾਅਦ ਚੱਲਦੇ ਹਾਂ ਪਿੰਡ ਨੂੰ।
ਜੀ ਮਿੱਤਰੋ, ਹੁਣ ਆਪਾਂ ਆ ਗਏ ਸੀ ਘਰੇ ਤੇ ਆਪਾਂ ਤੜਕੇ 5 ਕੁ, ਨਹੀਂ 4:30 ਇੱਥੋਂ ਤੁਰੇ ਸੀਗੇ ਤੇ ਆਪਾਂ 7 ਕੁ ਵਜੇ ਨੂੰ ਘਰੇ ਆ ਗਏ, 7:30 ਵਜੇ ਨੂੰ। ਤੇ ਤੁਹਾਨੂੰ ਦਿਖਾਤਾ ਸਾਰਾ ਮੇਲਾ। ਤੇ ਫਿਲਹਾਲ ਹੁਣ ਇਸ ਵਲੌਗ ਨੂੰ ਕਰਦੇ ਐਂਡ। I hope ਤੁਹਾਨੂੰ ਵਧੀਆ ਲੱਗਿਆ ਹੋਊ। ਜੇ ਮਿੱਤਰੋ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਵੀ ਵਲੌਗ ਕਿਵੇਂ ਦਾ ਲੱਗਿਆ। ਤੇ ਹੁਣ ਆਪਣੀ ਵੀਡੀਓਜ਼ ਆਇਆ ਕਰਨਗੀਆਂ ਰੈਗੂਲਰ ਹੀ, ਮਤਲਬ ਆਉਂਦੀਆਂ ਰਹਿਣਗੀਆਂ ਇੱਕ ਅੱਧੇ ਦਿਨ ਬਾਅਦ ਵੀ, ਠੀਕ ਆ। ਤੇ ਠੀਕ ਹੈ, ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ।